ਸਾਡੇ ਪਹਿਲਾਂ ਵੀ ਨੌਜਵਾਨ ਐਨਐਸਏ ਦੇ ਅਧੀਨ dibrugarh ਬੈਠੇ ਆ। ਸਾਡੇ ਪਹਿਲਾਂ ਬੰਦੀ ਸਿੰਘ ਤਿੰਨ ਦਹਾਕਿਆਂ ਤੋਂ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਬੈਠੇ ਆ, ਤੇ ਜੇ ਇਹਨਾਂ ਦਾ ਵਹਿਮ ਕਿ ਇਹਨਾਂ ਦੀਆਂ ਜੇਲ੍ਹਾਂ, ਇਹਨਾਂ ਦੇ ਥਾਣੇ ਸਾਨੂੰ ਡਰਾ ਲੈਣਗੇ, ਤੇ ਇਹ ਵਹਿਮ ਕੱਢ ਦੇਣ। ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਤੀ ਪੁੱਤ ਆਂ, ਇੱਕੀਆਂ ਦੇ ਇਕਵੰਜਾ ਮੋੜਾਂਗੇ। ਤੇ ਪੰਜਾਬ ਦੀ ਨੌਜਵਾਨੀ ਜਿੱਥੇ ਸਾਡੇ ਚੱਪੇ ਚੱਪੇ ਦੇ ਉੱਤੇ ਖੂਨ ਡੁੱਲਿਆ ਆ, ਜਿੱਥੋਂ ਸੰਘਰਸ਼ ਭਾਈ ਅਮਰੀਕ ਸਿੰਘ ਛੱਡ ਕੇ ਗਏ ਆ, ਜਿੱਥੇ ਸੰਘਰਸ਼ ਭਾਈ ਜਸਵੰਤ ਸਿੰਘ ਛੱਡ ਕੇ ਗਏ ਆ, ਪੰਜਾਬ ਦੀ ਨੌਜਵਾਨੀ ਹੁਣ ਸੰਘਰਸ਼ ਉੱਥੋਂ ਚੱਕੂਗੀ ਤੇ ਆਪਣੇ ਹੱਕ ਲੈ ਕੇ ਸਾਹ ਲਵੇਗੀ। ਤੇ ਹੁਣ ਮੈਂ ਇਸ ਧਰਨੇ ਦੇ ਸੰਬੰਧ 'ਚ ਬੇਨਤੀ ਕਰਦਾ ਕਿ ਜਿਹੜਾ ਇਹਨਾਂ ਨੇ ਸ਼ਡਿਊਲ ਅਨਾਉਂਸ ਕਰਨਾ ਆ, ਜਿੰਨਾ ਸਮਾਂ ਇਹ ਸ਼ਡਿਊਲ ਅਨਾਉਂਸ ਨਹੀਂ ਹੁੰਦਾ, ਇਹ ਮੋਰਚਾ ਲਗਾਤਾਰ ਜਾਰੀ ਰਹੂਗਾ। ਤੇ ਜਿਹੜੇ ਪ੍ਰੈਸ਼ਰ ਟੈਕਟਿਕਸ ਇਹ ਵਰਤ ਰਹੇ ਆ, ਤਾਂ ਇਹਨਾਂ ਨੂੰ ਦੱਸ ਦਈਏ ਕਿ ਸਾਡੇ ਬਾਪੂਆਂ ਨੇ ਕਣਕਾਂ ਬੀਜ ਲੀਆਂ, ਵਿਹਲੇ ਆ, ਟਰਾਲੀਆਂ ਤੇ ਤਰਪਾਲਾਂ ਪੈਂਦੀਆਂ, ਅਸੀਂ ਬਿੰਦ ਨਹੀਂ ਲਾਉਣਾ। ਜੇ ਇਹਨਾਂ ਨੂੰ ਲੱਗਦਾ ਆ ਕਿ ਕਿਸੇ ਤਰੀਕੇ ਡਰਾ ਕੇ, ਧਮਕਾ ਕੇ, ਕਿਸੇ ਚਲਾਕੀ ਦੇ ਨਾਲ ਮੋਰਚਾ ਖਦੇੜ ਦੇਣਗੇ, ਤਾਂ ਭੁਲੇਖੇ 'ਚ ਹੋਣਗੇ। ਆ ਯੂਨੀਵਰਸਿਟੀ ਦਾ ਕੋਨਾ ਕੋਨਾ ਟਰੈਕਟਰ ਟਰਾਲੀਆਂ ਨਾਲ ਭਰ ਦਿਆਂਗੇ।